ਸਾਬਕਾ ਪੁਲਿਸ ਅਧਿਕਾਰੀ ਅਤੇ ਸਮਾਜ ਸੇਵੀ ਸੰਜੀਵ ਸ਼ਰਮਾ ਵੱਲੋਂ ਵਾਰਡ ਨੰਬਰ ਪੰਦਰਾਂ ਦੇ ਵਿੱਚ ਸਟਰੀਟ ਲਾਈਟਾਂ ਲਾਉਣ ਦਾ ਉਪਰਾਲਾ ਸ਼ੁਰੂ ਕੀਤਾ ਗਿਆ ਹੈ। ਆਓ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ, ਇਹਨਾਂ ਦਾ ਕੀ ਕਹਿਣਾ ਹੈ।
ਕਰਾ ਕੇ ਪੇਮੈਂਟ ਮੈਂ ਤੁਹਾਨੂੰ ਪਾ ਦੇਣਾ, ਕਲਿੱਪ ਪਾ ਦੇਣਾ ਉਹਦੀ। ਭਾਜੀ, ਭਾਜੀ, ਥੱਲੇ ਹੋ ਇੱਕ ਮਿੰਟ। ਹਾਂਜੀ ਹਾਂਜੀ, ਚੜੋ ਜੀ।
ਠੀਕ ਹੈ, ਠੀਕ ਹੈ ਭਾਜੀ।
ਇਹ ਲਾਈਟ ਹੈ, ਆਹ ਲਾਈਟ ਹੈ, ਇਹ ਪੁਰਾਣੀ ਰਿਪੇਅਰ ਕੀਤੀ, ਇਹ ਨਵੀਂ ਲਾਈਟ ਹੈ। ਇਹ ਪੁਰਾਣੀ ਲਾਈਟ ਹੈ ਜਿਹਨੂੰ ਰਿਪੇਅਰ ਕਰਕੇ ਬਣਾਇਆ ਗਿਆ ਹੈ, ਇਹ ਨਵੀਂ ਲਾਈਟ ਹੈ। ਜਿੱਥੇ ਜਿੱਦਾਂ ਦੀ ਲੋੜ ਹੈ ਉਦਾਂ ਦੀ ਲਾ ਦਿਆਂਗੇ। ਰਿਪੇਅਰ ਕਰਕੇ ਬਣਦੀ ਹੋਈ ਰਿਪੇਅਰ ਕਰਕੇ ਲਾਵਾਂਗੇ, ਜੇ ਨਵੀਂ ਲੋੜ ਵੀ ਇਹਨਾਂ ਨੂੰ।
ਲਈਆਂ ਜਗਣ ਡੀਆਂ।
ਜਗ ਰਹੀਆਂ ਜੀ ਮਹਾਰਾਜ।
ਰਿਪੇਅਰ ਕਰਾਈਆਂ?
ਰਿਪੇਅਰ ਕਰਾਈ, ਦੋ ਹਜ਼ਾਰ ਰੁਪਏ ਲਗਾਏ ਉਦੋਂ। ਅੱਜ ਪੌੜੀ ਵੀ ਨਵੀਂ ਲਿਆਂਦੀ, ਇੱਥੇ ਪਈ ਹੈ ਮੇਰੀ। ਪੌੜੀ ਦੀ ਪ੍ਰੋਬਲਮ ਚੱਲਦੀ, ਉਹਦਾ ਪੌੜੀ ਵੀ ਨਵੀਂ ਲਿਆਇਆ ਜੀ।
ਠੀਕ ਹੈ।
ਮੈਂ ਰਿਟਾਇਰਡ ਇੰਸਪੈਕਟਰ ਸੰਜੀਵ ਕੁਮਾਰ, ਕਰੀਬ ਸੈਂਤੀ ਸਾਲ ਤੋਂ ਉੱਪਰ ਪੰਜਾਬ ਪੁਲਿਸ ਅੰਦਰ ਸੇਵਾ ਕਰਨ ਤੋਂ ਬਾਅਦ ਰਿਟਾਇਰ ਹੋਇਆ। ਡਿਊਟੀ ਦੌਰਾਨ ਵੀ ਮੈਨੂੰ ਸ਼ੌਂਕ ਸੀ ਕੁਝ ਭਲਾ ਕਰਨ ਦਾ, ਕੁਝ ਭਲੇ ਦੇ ਕੰਮ ਕਰਨ ਦਾ, ਜੋ ਰਿਟਾਇਰਮੈਂਟ ਤੋਂ ਬਾਅਦ ਵੀ ਮੇਰਾ ਲਗਾਤਾਰ ਇਹ ਕੰਮ ਚੱਲ ਰਿਹਾ ਹੈ। ਪਹਿਲਾਂ ਤੁਸੀਂ ਦੇਖਿਆ ਹੋਣਾ, ਮੈਂ ਸੀਵਰੇਜ ਰਿਪੇਅਰ ਕਰਵਾਉਂਦੇ, ਸੀਵਰੇਜ ਢੱਕਣ ਨਵੇਂ ਪਵਾਉਣੇ, ਜਾਲੀਆਂ ਪਵਾਉਣੀਆਂ, ਕਿਸੇ ਦਾ ਕੋਈ ਕੀ ਕੰਮ ਹੈ ਉਹ ਕਰਵਾਉਣਾ। ਅੱਜ ਤੋਂ ਕਰੀਬ ਸਵਾ ਸਾਲ ਪਹਿਲਾਂ ਇਸ ਚੌਂਕ ਦੇ ਵਿੱਚ ਤਿੰਨ ਤਿੰਨ ਤਾਰਾਂ ਲੰਘਦੀਆਂ ਸਨ, ਜਿਹੜੀਆਂ ਕਿ ਸਵਾ ਲੱਖ ਰੁਪਇਆ ਮੈਂ ਆਪਣੀ ਪਾਕਟ ਚੋਂ ਚੈੱਕ ਕੱਟ ਦੇ ਕੇ ਬਦਲਵਾ ਕੇ ਦਿੱਤੀਆਂ ਸੀ ਇਲਾਕੇ ਨੂੰ, ਆਪਣੇ ਕੋਲੋਂ ਪੈਸਾ ਖਰਚ ਕਰਕੇ। ਉਹ ਜਿਹੜੀ ਕਰਮ ਹੈ ਮੇਰਾ ਲਗਾਤਾਰ ਚੱਲ ਰਿਹਾ ਹੈ। ਪੈਚਿਸ ਲੱਗਣ ਵਾਲੇ ਆਉਂਦੇ ਨੇ, ਪੈਚਿਸ ਸੜਕਾਂ ਤੇ ਲਗਵਾਈਦੇ ਨੇ। ਹੁਣ ਪਿਛਲੇ ਦਿਨਾਂ ਤੋਂ ਇਹ ਮਹਿਸੂਸ ਕੀਤਾ ਜਾ ਰਿਹਾ ਸੀ ਕਿ ਇਲਾਕੇ ਦੇ ਅੰਦਰ ਲਾਈਟ ਦੀ ਬੜੀ ਪ੍ਰੋਬਲਮ ਆ ਰਹੀ ਹੈ, ਲਾਈਟਾਂ, ਸਟਰੀਟ ਲਾਈਟਾਂ ਬੰਦ ਨੇ ਤੇ ਕਾਫੀ ਜਗ੍ਹਾ ਤੇ ਜਗਦੀਆਂ ਨਹੀਂ ਹੈ। ਜੇਕਰ ਕੋਈ ਕਿਹਾ ਜਾਂਦਾ ਹੈ ਕਿਸੇ ਨੂੰ, ਉਹ ਅੱਗੋਂ ਕਹਿੰਦੇ ਵੀ ਸਪੇਅਰ ਪਾਰਟ ਹੈ ਨਹੀਂ, ਸਮਾਨ ਹੈ ਨਹੀਂ, ਤੇ ਹਨੇਰਾ ਰਹਿੰਦਾ ਹੈ, ਜਿਹਦੇ ਨਾਲ ਇਲਾਕੇ 'ਚ ਕਈ ਵਾਰ ਵਾਰਦਾਤਾਂ ਹੁੰਦੀਆਂ ਤੇ ਕਈ ਵਾਰ ਐਕਸੀਡੈਂਟ ਹੁੰਦੇ ਨੇ। ਇਨਸਾਨੀਅਤ ਉਹੀ ਹੁੰਦੀ ਹੈ ਜਿਹੜੀ ਗੱਲ ਨਜ਼ਰ ਆ ਜਾਏ, ਜੇ ਤੁਸੀਂ ਕਰ ਸਕਦੇ ਹੋ ਤੇ ਉਹਦਾ ਸੋਲੂਸ਼ਨ ਕਰੋ। ਹੁਣ ਲਾਈਟ ਜਿਹੜੀਆਂ ਸਟਰੀਟ ਲਾਈਟਾਂ ਖਰਾਬ ਸਨ, ਉਹਦੇ ਲਈ ਮੈਂ ਆਹ ਸਟਰੀਟ ਲਾਈਟਾਂ ਨਵੀਆਂ ਲੈ ਕੇ ਆਇਆ ਵਾਂ। ਇਹ ਸਟਰੀਟ ਲਾਈਟ ਲਗਾ ਕੇ ਦੇਖ ਲਓ ਤੁਸੀਂ, ਇਹਦੀ ਰੋਸ਼ਨੀ ਦੇਖੋ ਕਿੰਨੀ ਹੈ। ਇੱਕ ਸਾਲ ਦੀ ਗਾਰੰਟੀ ਹੈ ਮੇਰੇ ਕੋਲ ਇਹਦੀ, ਜੇ ਦੁਬਾਰਾ ਖਰਾਬ ਹੋ ਜਾਏ। ਮੈਂ ਆਪਣੇ ਇਲਾਕਾ ਨਿਵਾਸੀਆਂ ਵਾਰਡ ਨੰਬਰ ਪੰਦਰਾਂ ਨੂੰ ਕਿਉਂਕਿ ਵਾਰਡ ਨੰਬਰ ਪੰਦਰਾਂ ਦਾ ਮੈਂ ਰਿਹਾਇਸ਼ੀ ਹਾਂ, ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵਾਂ, ਜਿਨ੍ਹਾਂ ਜਿਨ੍ਹਾਂ ਦੀਆਂ ਸਟਰੀਟ ਲਾਈਟਾਂ ਖਰਾਬ ਨੇ, ਜਗਦੀਆਂ ਨਹੀਂ ਹਨ, ਉਹ ਮੈਨੂੰ ਆਪਣੇ ਇਲਾਕੇ ਦੀ ਇੱਕ ਦਰਖਾਸਤ ਲਿਖ ਕੇ, ਥੱਲੇ ਆਪਣਾ ਨਾਂ ਤੇ ਮੋਬਾਈਲ ਨੰਬਰ ਲਿਖ ਕੇ ਦਰਖਾਸਤ ਦੇ ਦੇਣ। ਤਿੰਨ ਦਿਨਾਂ ਦੇ ਅੰਦਰ ਅੰਦਰ, ਤਿੰਨ ਦਿਨਾਂ ਦੇ ਅੰਦਰ ਅੰਦਰ ਭਾਵੇਂ ਸੌ ਲਾਈਟ ਹੋਵੇ, ਭਾਵੇਂ ਦੋ ਸੌ ਹੋਵੇ, ਭਾਵੇਂ ਤਿੰਨ ਸੌ ਹੋਵੇ, ਜਾਂ ਤੇ ਉਹਨੂੰ ਮੈਂ ਰਿਪੇਅਰ ਕਰਵਾ ਕੇ ਦਿਆਂਗਾ, ਜਗਵਾ ਕੇ ਦਿਆਂਗਾ ਜਾਂ ਨਵੀਂ ਲਗਾ ਕੇ ਦਿਆਂਗਾ। ਮੈਂ ਮੈਂ ਆਪਣੇ ਇਲਾਕੇ ਅੰਦਰ ਜਿਹੜੀ ਪ੍ਰਮਾਤਮਾ ਦੀ ਦਿੱਤੀ ਰੋਸ਼ਨੀ ਹੈ, ਉਹ ਪੈਦਾ ਕਰਨੀ ਚਾਹੁੰਦਾ ਹਾਂ। ਮੈਂ ਨਹੀਂ ਚਾਹੁੰਦਾ ਕਿ ਮੇਰਾ ਇਲਾਕਾ, ਮੇਰੇ ਇਲਾਕੇ ਦੇ ਵਸਨੀਕ, ਮੇਰੇ ਭੈਣ ਭਰਾ, ਮੇਰੇ ਬਜ਼ੁਰਗ, ਮੇਰੇ ਸਾਥੀ ਕਿਸੇ ਹਨੇਰੇ ਦੇ ਕਾਰਨ ਲੁੱਟੇ ਪੁੱਟੇ ਜਾਣ ਜਾਂ ਕਿਤੇ ਐਕਸੀਡੈਂਟ ਕਰਵਾ ਬਹਿਣ ਜਾਂ ਕੋਈ ਲੋਸ ਹੋਵੇ, ਜਾਂ ਕੋਈ ਇਹ ਕਹਿੰਦਾ ਨਹੀਂ ਮੈਂ ਸੁਣਨਾ ਚਾਹੁੰਦਾ ਕਿ ਸਾਡੀ ਗਲੀ ਤੇ ਲਾਈਟ ਨਹੀਂ ਜਗਦੀ। ਇਸ ਵਾਰਡ ਨੰਬਰ ਪੰਦਰਾਂ ਦੇ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਹੈ ਮੇਰੀ, ਜਿਨ੍ਹਾਂ ਦੀਆਂ ਲਾਈਟਾਂ ਨਹੀਂ ਜਗਦੀਆਂ, ਖਰਾਬ ਨੇ, ਤੇ ਉਹ ਮੈਨੂੰ ਆਪਣੀ ਆਪਣੀ ਗਲੀ ਦੀ ਵੱਲੋਂ ਇੱਕ ਦਰਖਾਸਤ ਲਿਖ ਕੇ ਦੇ ਜਾਣ ਤੇ ਤਿੰਨ ਦਿਨ ਦਾ ਟਾਈਮ ਲਾਉਂਗਾ। ਉਹਨਾਂ ਦੀਆਂ ਲਾਈਟਾਂ ਬੇਸ਼ੱਕ ਨਵੀਆਂ ਲਾਵਾਂ, ਬੇਸ਼ੱਕ ਉਹਨੂੰ ਰਿਪੇਅਰ ਕਰਕੇ ਕਰਾਂ, ਲਾਈਟਾਂ ਜਗਾ ਕੇ ਦੇਣ ਦਾ ਜ਼ਿੰਮੇਵਾਰ ਹੋਵਾਂਗਾ ਮੈਂ।
ਸੋ ਜੀ ਜੀ ਤੁਹਾਡੇ ਵੱਲੋਂ ਮਨ 'ਚ ਖਿਆਲ ਕਿਸ ਤਰ੍ਹਾਂ ਆਇਆ ਸਮਾਜ
ਕਿ ਵਾਰਡ ਨੰਬਰ ਪੰਦਰਾਂ 'ਚ ਹੀ ਕੰਮ ਕਰਨਾ?
ਦੇਖੋ, ਆਪਣਾ ਘਰ ਸਵਾਰੀਏ ਤੇ ਬਾਹਰ ਫਿਰ ਜਾਈਏ। ਜੇ ਆਪਣੇ ਘਰ ਵਿੱਚ ਹੀ ਹਨੇਰਾ ਹੋਏਗਾ ਤੇ ਬਾਹਰ ਚਾਨਣ ਕਰਨ ਦਾ ਕੀ ਫਾਇਦਾ ਹੋਏਗਾ? ਜੇ ਮੈਂ ਆਪਣਾ ਇਲਾਕੇ ਦੀ ਵਾਰਡ ਠੀਕ ਕਰ ਲਾਂਗਾ ਜਦੋਂ, ਉਸ ਤੋਂ ਬਾਅਦ ਮੈਂ ਬਾਹਰ ਬਾਰੇ ਵੀ ਸੋਚਾਂਗਾ। ਪਹਿਲਾਂ ਅਸੀਂ ਆਪਣੇ ਹਿੰਦੁਸਤਾਨ ਬਾਰੇ ਲੜਦੇ ਹਾਂ, ਫਿਰ ਅਸੀਂ ਕਿਸੇ ਬਾਰੇ ਕਰਦੇ ਹਾਂ। ਪਹਿਲਾਂ ਮੇਰੀ ਵਾਰਡ ਪੰਦਰਾਂ ਨੰਬਰ ਹੈ, ਮੈਂ ਇਸ ਇਲਾਕੇ ਨੂੰ ਵੇਖਾਂਗਾ। ਜੇ ਮੇਰਾ ਇਲਾਕਾ ਜੋ ਸਾਰਾ ਕਲੀਅਰ ਹੋ ਜਾਏਗਾ, ਫਿਰ ਮੈਂ ਅੱਗੇ ਵੀ ਸੋਚ ਲਵਾਂਗਾ।
ਇਹ ਕਾਰਪੋਰੇਸ਼ਨ ਦਾ ਕੰਮ ਹੈ, ਤੁਸੀਂ ਕਾਰਪੋਰੇਸ਼ਨ ਨੂੰ ਕਹਿ ਸਕਦੇ ਹੋ ਕੰਮ ਕਰਵਾ ਸਕਦੇ ਹੋ।
ਵੀਰ ਜੀ, ਕਈ ਵਾਰ ਕਾਰਪੋਰੇਸ਼ਨ ਵਾਲਿਆਂ ਨੂੰ ਬੇਨਤੀ ਕੀਤੀ ਗਈ ਹੈ, ਪਰ ਇਹ ਬੇਨਤੀ ਪ੍ਰਵਾਨ ਨਹੀਂ ਹੋਈ। ਅਕਸਰ ਮੁੰਡੇ ਇੱਥੇ ਆਉਂਦੇ ਨੇ, ਉਹਨਾਂ ਨੂੰ ਲਾਈਟ ਦਿਖਾਈ ਦੀ ਹੈ, ਕਹਿੰਦੇ ਸਰ ਸਪੇਅਰ ਪਾਰਟ ਨਹੀਂ ਮਿਲ ਰਿਹਾ। ਚਲੋ, ਉਹਨਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ, ਸਰਕਾਰੀ ਫੰਡ ਆਉਣੇ ਹੁੰਦੇ ਨੇ, ਕੋਟੇਸ਼ਨਾਂ ਬਣਨੀਆਂ ਹੁੰਦੀਆਂ ਨੇ, ਕੋਟੇਸ਼ਨਾਂ ਪਾਸ ਹੋਣੀਆਂ ਹੁੰਦੀਆਂ ਨੇ, ਲੰਮਾ ਪ੍ਰੋਸੀਜਰ ਹੁੰਦਾ ਹੈ। ਮੈਂ ਉਹ ਲੰਮੇ ਪ੍ਰੋਸੀਜਰ ਦਾ ਸਿਸਟਮ ਹੀ ਖਤਮ ਕਰਾ ਦਿੱਤਾ ਹੈ ਕਿ ਨਾ ਤੇ ਲੱਗੇ ਹਿੰਗ ਤੇ ਨਾ ਲੱਗੇ ਫਟਕੜੀ, ਨਾ ਜਾ ਕੇ ਗੱਲ ਸੁਣਨੀ ਪਵੇ ਤੇ ਨਾ ਕੋਈ। ਮੈਂ ਮੈਨੂੰ ਦਰਖਾਸਤ ਦਾਸ ਨੂੰ ਦੇ ਦਿਓ, ਆਪਣੇ ਨੂੰ ਸੇਵਾਦਾਰ ਆਪਣਾ ਸਮਝ ਕੇ। ਮੈਂ ਤੁਹਾਡਾ ਇਲਾਕੇ ਦਾ ਬੱਚਾ, ਤੁਹਾਡੇ ਇਲਾਕੇ ਦਾ ਸੇਵਾਦਾਰ, ਇੱਕ ਨਿਮਾਣਾ ਜਿਹਾ, ਇਹ ਤੁੱਛ ਭੇਟਾ ਹੈ ਮੇਰੀ ਕਿ ਮੇਰੇ ਇਲਾਕੇ ਅੰਦਰ ਹਨੇਰਾ ਨਾ ਰਵੇ। ਜਿੰਨੀਆਂ ਵੀ ਲਾਈਟਾਂ ਨੇ, ਇੱਕ ਇੱਕ ਲਾਈਟ, ਸਟਰੀਟ ਲਾਈਟ ਜਗਦੀ ਹੋਵੇ, ਮੇਰੇ ਮਨ ਦੀ ਚਾਹਤ ਹੈ।
ਇਹ ਕੌ- ਕੌਂਸਲ ਦੀ ਚੋਣਾਂ ਨੂੰ ਲੈ ਕੇ ਤੇ ਨਹੀਂ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ?
ਇਹ ਵਾਰਡ ਹੀ ਲੇਡੀਜ਼ ਹੈ, ਮੈਂ ਕੌਂਸਲਰ ਕਿੱਥੋਂ ਬਣਨਾ ਜੀ? ਵਾਰਡ ਹੀ ਲੇਡੀਜ਼ ਹੈ। ਮੈਂ ਦੱਸੋ, ਜਦੋਂ ਡਿਪਾਰਟਮੈਂਟ ਸੀ ਉਦੋਂ ਕਿਹੜੀ ਕੌਂਸਲਰ ਨਹੀਂ ਸੀ ਵੀ? ਜੇ ਮੈਨੂੰ ਕਰੋਨਾ ਸਟੇਟ ਅਵਾਰਡ ਮਿਲਿਆ ਹੈ, ਇੱਕ ਇੰਸਪੈਕਟਰ ਦੀ ਵਰਦੀ ਪਾ ਕੇ ਰਿਕਸ਼ਾ ਚਲਾਉਂਦਾ, ਮੈਨੂੰ ਤਾਂ ਉਸ ਵੇਲੇ ਪਤਾ ਨਹੀਂ ਸੀ ਨਾ। ਜਿਹੜਾ ਉਹ ਵਾਇਰਲ ਵੀਡੀਓ ਹੋਣ ਤੋਂ ਬਾਅਦ ਮੈਨੂੰ ਆ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਸੀ ਉਦੋਂ, ਇਹਨਾਂ ਨੇ ਮੈਨੂੰ ਸਟੇਟ ਅਵਾਰਡ ਦਿੱਤਾ ਉਦੋਂ। ਇਸ ਕਰਕੇ ਉਦੋਂ ਤਾਂ ਮੈਂ ਕੋਈ ਇਲੈਕਸ਼ਨ ਨਹੀਂ ਲੜਨੀ। ਠੀਕ ਹੈ, ਇਲਾਕੇ 'ਚ ਵਿਚਰਦੇ ਹਾਂ, ਇਲਾਕਾ ਚਾਹੇਗਾ ਜੋ ਕਹੇਗਾ, ਮੈਂ ਤੇ ਇਲਾਕੇ ਦੇ ਮਗਰ ਹਾਂ, ਇਲਾਕੇ ਦਾ ਸੇਵਾਦਾਰ ਹਾਂ। ਅੱਧੀ ਰਾਤ ਸੱਦਣ, ਅੱਧੀ ਰਾਤ ਹਾਜ਼ਰ ਹਾਂ।
ਠੀਕ ਹੈ।